ਜਸਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਤੇ ਕਿਹਨੇ ਹਮਲਾ ਕੀਤਾ, ਕੌਣ ਸੀਗੇ, ਕਿਹੜੀ ਗੱਲ ਹੋਈ?
ਇਹ ਜੀ ਇੱਕ ਪਿਆਰਾ ਹੁਆ ਪਿਆਰਾ ਹੁੰਦਾ ਮੁੰਡਾ ਵਾ, ਇੱਕ ਦੇਬਾ ਵਾ, ਦੇਬੇ ਦਾ ਮੁੰਡਾ ਵਾ, ਇੱਕ ਜੀਤਾ ਵਾ, ਜੀਤੇ ਦਾ ਮੁੰਡਾ ਨਾਲ ਕੋਹੇ ਨਾਲ ਸੁਰ ਸਿੰਘ ਮਦਦ ਕੇ ਸੱਦੇ ਆ। ਇਹ ਬਾਬੇ ਪੂਲੇ ਦੀ ਪੈਲੀ ਵਾਹੁੰਦਿਆਂ ਨੂੰ ਬੜਾ ਲੰਮਾ ਸਮਾਂ ਹੋ ਗਿਆ। ਅਸੀਂ ਕਹਿੰਦੇ ਵੀ ਹੁਣ ਤੁਸੀਂ ਗੁਰਦੁਆਰੇ ਨੂੰ ਪੈਲੀ ਛੱਡ ਦਿਓ, ਇਹ ਬੰਦੇ ਛੱਡਦੇ ਨਹੀਂ ਗੇ। ਜ਼ਬਰਦਸਤੀ ਗੁਰਦੁਆਰੇ ਦੀ ਪੈਲੀ ਵਾਹੁਣ ਡਏ ਦੋ ਹਜ਼ਾਰ ਚਾਰ ਦੀ। ਹਾਂਜੀ।
ਤੇ ਕੀ ਅੱਜ ਕੀ ਗੱਲਬਾਤ ਹੋਈ ਫਿਰ?
ਇਹਨਾਂ ਨੂੰ ਆਖ ਇਹਨਾਂ ਨਾਲ ਇੱਕ ਬੰਦਾ ਸੀ ਤੇ ਉਹਨੂੰ ਪੈਲੀ ਦਿੰਦੇ ਹੁੰਦੇ ਠੇਕੇ ਦੇ ਨਾਲ, ਹੁਣ ਆਂਦੇ ਉਹਨੂੰ ਨਹੀਂ ਦੇਣੀ ਅਸੀਂ, ਉਹ ਵੀ ਆਪ ਰੱਖਣੀ ਆ। ਤੇ ਇਹ ਕਰਕੇ ਆਖਿਆ ਵੀ ਤੁਸੀਂ ਜਿਸ ਤਰ੍ਹਾਂ ਵਾਹੁੰਦੇ ਜੋ ਵਾਹੀ ਜਾਓ, ਤੇ ਉਹਨੂੰ ਵੀ ਜਿਹੜਾ ਉਹਦਾ ਜਿੰਨੇ ਅੱਗੇ ਉਹ ਵਾਹੁੰਦਾ ਉਹਨੂੰ ਵੀ ਵਾਹੁਣ ਦਿਓ। ਇਹ ਆਂਦੇ ਉਹਨੂੰ ਨਹੀਂ ਅਸੀਂ ਐਰਕੀ ਵਾਹੁਣ ਦੇਣੀ, ਅਸੀਂ ਇਹ ਵੀ ਆਪ ਹੀ ਵਾਹੁਣੀ ਆ।
ਹੂੰ।
ਹਾਂ, ਤੇ ਅਸੀਂ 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 ਆਂਦੇ ਹਾਂ ਵੀ ਗੁਰਦੁਆਰੇ ਦੀ ਪੈਲੀ ਗੁਰਦੁਆਰੇ ਰਵੇ, ਉਹ ਵੀ ਆਂਦਾ ਵੀ ਗੁਰਦੁਆਰੇ ਦਾ ਠੇਕਾ ਗੁਰਦੁਆਰੇ ਦਿੱਤਾ ਜਾਵੇ ਸ਼ਹੀਦ ਭਾਈ ਤਾਰੂ ਸਿੰਘ, ਪਰ ਇਹ ਗੱਲ ਨੂੰ ਬੰਦੇ ਨਹੀਂ ਮੰਨਦੇ।
ਉਹ ਤੋਂ ਬਾਅਦ ਹਮਲਾ ਹੋਇਆ।
ਅੱਜ ਤੁਹਾਡੇ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਵਾ, ਕਿੰਨੇ ਕਿੰਨੇ ਕੀਤਾ ਵਾ ਤੇ ਕੀ ਚਾਹੁੰਦੇ ਜੇ, ਕੀ ਹੋਣਾ ਚਾਹੀਦਾ?
ਇਹ ਜੀ ਟਰੈਕਟਰ ਲੈ ਕੇ ਮੈਂ ਤੇ ਵਾਹੁਣ ਗਿਆ ਹਾਂ ਤੇ ਇਹ ਉੱਥੇ ਹਥਿਆਰ ਲੈ ਕੇ ਬੈਠੇ ਸੀ।
ਹੂੰ। ਕੀ ਕੀ
ਇੱਕ ਪਿਆਰਾ ਸੋ ਹੀ ਪਿਆਰਾ ਦਾ ਮੁੰਡਾ ਲਾਡੀ ਆ, ਇੱਕ ਦੇਬਾ ਵਾ, ਦੇਬੇ ਦਾ ਮੁੰਡਾ ਵਾ, ਇੱਕ ਜੀ ਸੁਰ ਸਿੰਘ ਇਹਨਾਂ ਨੇ ਮਦਦ ਕੇ ਸੱਦੇ ਆ, ਇੱਕ ਜੀਤਾ ਫੌਜੀ ਆ, ਜੀਤੇ ਫੌਜੀ ਦਾ ਮੁੰਡਾ ਰਾਜਣ ਆ। ਇਹ ਜੀ ਜਦੋਂ ਟਰੈਕਟਰ ਜਦੋਂ ਮੈਂ ਗੇੜਾ ਲੈ ਕੇ ਗਿਆ, ਮੈਨੂੰ ਚਾਣ ਪਤਾ ਹੀ ਕੋਈ ਨਹੀਂ, ਇਹ ਗਾੜੀਆਂ ਉਹਨਾਂ ਸਟੇਅਰਿੰਗ 'ਤੇ ਡਾਂਗਾਂ ਡੇ ਪਏ ਮਾਰਨ।
ਕੀ ਹਥਿਆਰ ਹੈਗੇ ਇਹਨਾਂ ਕੋਲ?
ਜਦੋਂ ਡਾਂਗਾਂ ਡੇ ਪਏ ਮਾਰਨ ਤੇ ਮੈਂ ਥੱਲੇ ਉਤਰਿਆ ਤੇ ਇਹਨਾਂ ਨੇ ਸੱਟਾਂ ਲਾ ਦਿੱਤੀਆਂ।
ਇਹਨਾਂ ਕੋਲ ਕਿਹੜੀਆਂ ਹਥਿਆਰਾਂ ਨਾਲ ਸੱਟਾਂ ਲਾਈਆਂ ਤੁਹਾਨੂੰ?
ਇਹਨਾਂ ਕੋਲ ਜੀ ਇੱਕ ਕੋਲ ਕਹੀ ਸੀ, ਇੱਕ ਕੋਲ ਮੁੰਡੇ ਕੋਲ ਬਰਛੀ ਸੀ ਤੇ ਇੱਕ ਕਿਰਪਾਨ ਸੀ, ਤੇ ਇੱਕ ਜਿਹੜਾ ਮੁੰਡਾ ਸੀ ਉਹਦੇ ਕੋਲ ਇੱਕ ਦਾਤਰ ਸੀ, ਤੇ ਜਿਹੜਾ ਮੁੰਡਾ ਰਾਜਨ ਸੀ ਉਹ ਤਿੰਨ ਸੌ ਪੰਦਰਾਂ ਰਫਲ ਲੈ ਕੇ ਫੈਲ ਕਰਦਾ ਸੀ।
ਤੇ ਮਤਲਬ ਤੁਸੀਂ ਕੀ ਚਾਹੁੰਦੇ ਜੀ, ਹੁਣ ਕੀ ਹੋਣਾ ਚਾਹੀਦਾ?
ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਗੁਰਦੁਆਰੇ ਦੀ ਪੈਲੀ ਗੁਰਦੁਆਰੇ ਨੂੰ ਦਿੱਤੀ ਜਾਵੇ, ਇਹਨਾਂ ਬੜਾ ਚਿਰ ਵਾਹ ਕੇ ਖਾ ਲਈ, ਹੁਣ ਛੱਡ ਦੇਣ ਖਹਿੜਾ ਇਹਦਾ।
ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਦੀ ਕੀ ਮੰਗ ਕਰਦੇ ਜੇ?
ਹਾਂਜੀ, ਉਹਦੇ ਕਾਨੂੰਨੀ ਕਾਰਵਾਈ ਜੋ ਹੁੰਦੀ ਆ ਜੀ ਪੁਲਿਸ ਪ੍ਰਸ਼ਾਸਨ ਆਪਦੀ ਕਰੇ, ਜੋ ਵੀ ਉਹਨਾਂ ਦੀ ਹੁਣ ਨੌਲੇਜ 'ਚ ਗੱਲ ਆ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਹਾਂਜੀ ਹਾਂਜੀ, ਅਸੀਂ ਦੋ ਜਣੇ ਜ਼ਖਮੀ ਹੋਏ ਜੀ, ਇੱਕ ਮੇਰੇ ਨਾਲ ਹੀ ਆ ਚਾਚਾ ਲੱਗਦਾ ਮੇਰਾ ਤੇ ਇੱਕ ਮੈਂ, ਅਸੀਂ ਦੋਵੇਂ ਹੀ ਜਾਣੇ ਉੱਥੇ।
ਹਾਂ।
ਸਾਬਕਾ ਫੌਜੀ ਹਾਂ, ਹਰੀ ਸਿੰਘ ਮੇਰਾ ਨਾਮ ਆ, ਸੂਬੇਦਾਰੀ ਪੈਨਸ਼ਨ ਆਇਆ ਮੈਂ ਫੌਜ 'ਚੋਂ।
ਠੀਕ ਹੈ।
ਅਤੇ ਸਾਡਾ ਜੀ ਗੁਰੂ ਘਰ ਦੀ ਪੈਲੀ ਆ ਅਤੇ ਇੱਕ ਹੀ ਬੰਦਾ ਉਹਨੂੰ ਖਾ ਰਿਹਾ ਅਤੇ ਸਾਰੇ ਨਗਰ ਆਂਦਾ ਵੀ ਇਹ ਗੁਰਦੁਆਰੇ ਦੇ ਪੈਲੀ ਦੇ ਗੁਰਦੁਆਰੇ ਪੈਸੇ ਲੱਗਣੇ ਚਾਹੀਦੇ ਆ। ਉਹ ਬੰਦਾ ਪੈਲੀ ਨਹੀਂ ਛੱਡਦਾ। ਪਹਿਲਾਂ ਮੈਨੂੰ ਠੇਕੇ 'ਤੇ ਦਿੰਦੇ ਰਹੇ ਡੂਢ ਕਿੱਲਾ, ਐਤਕੀ ਵਾਰੀ ਆਂਦੇ ਵੀ ਤੈਨੂੰ ਨਹੀਂ ਪੈਲੀ ਦੇਣੀ। ਮੈਂ ਕਿਹਾ ਚਲੋ ਨਾ ਦਿਓ। ਫਿਰ ਮੈਂ ਕਿਹਾ ਚੱਲ ਵਾਹੁਣ ਜਾਂਦੇ ਹਾਂ ਅਤੇ ਜਾਂਦੇ ਨੂੰ ਇਹ ਘਾਤ ਲਾ ਕੇ ਬੈਠੇ ਸੀ। ਇਹਨਾਂ ਕੋਲ ਇੱਕ ਦੋ ਸੌ ਛਪੰਜਾ ਰਫਲ ਆ ਪਿਆਰਾ ਉਹਦੇ ਨਾਂ 'ਤੇ, ਇੱਕ ਪਿਸਟਲ ਆ ਬਾਰਦ ਦੇ ਨਾਂ 'ਤੇ, ਹਰਜੀਤ ਸਿੰਘ ਕੋਲ ਵੀ ਰਫਲ ਅਤੇ ਪਿਸਟਲ ਆ। ਬਾਕੀ ਇਹਨਾਂ ਸਾਰਿਆਂ ਕੋਲ ਕਿਰਪਾਨਾਂ ਅਤੇ ਦਾਤਰ ਅਤੇ ਬਰਛੇ। ਇਹਨਾਂ ਬਾਹਰੋਂ ਬੰਦੇ ਵੀ ਆਏ ਮੰਗਵਾਏ ਨਿਹੰਗ ਸਿੰਘ ਸਾਨੂੰ ਮਾਰਨ ਵਾਸਤੇ। ਮੇਰੇ ਵੀ ਦਾਅ ਕਿਰਪਾਨਾਂ ਬੜੀਆਂ ਮਾਰੀਆਂ, ਮੇਰੀ ਬਾਂਹ ਜ਼ਿਆਦਾ ਵੱਢੀ ਗਈ। ਅਤੇ ਨਾ ਮੈਂ ਜਦੋਂ ਇਹਦਾ ਜੱਸਾ ਦਾ ਟਰੈਕਟਰ ਖੜ੍ਹਿਆ ਸੀ ਅਤੇ ਉਹਨਾਂ ਨੇ ਇਹਨੂੰ ਵੀ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਅਤੇ ਫਾਇਰ ਵੀ ਸਾਡੇ ਉੱਤੇ ਬਹੁਤ ਕੱਢੇ ਆ।
ਕੀ ਮੰਗ ਕਰਦੇ ਕੀ ਹੁਣ ਕਾਰਵਾਈ ਕੀ ਮੰਗ ਕਰਦੇ ਜੀ ਗਾੜੀ?
ਹਾਂਜੀ, ਅਸੀਂ ਆਨੇ ਵੀ ਗੁਰੂ ਘਰ ਦੀ ਪੈਲੀ ਆ ਅਤੇ ਸੰਗਤ ਵਾਸਤੇ ਗੁਰਦੁਆਰੇ ਪੈਸੇ ਲੱਗਣੇ ਜੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਰ, ਪੂਨੇ ਝਗੜਾ ਹੋਇਆ ਦੋ ਧਿਰਾਂ ਦੇ ਵਿਚਾਲੇ ਕੋਈ ਸਰ, ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ, ਸਰ ਕੀ ਮਾਮਲਾ ਕੀ ਹੈ?
ਇਹ ਜੋ ਪਿੰਡ ਵਾਲਿਆਂ ਨੇ ਦੱਸਿਆ ਜੀ, ਤੇ ਅਹ ਪੂਲੇ ਨਿਹੰਗ ਦੀ ਕੋਈ ਜਗ੍ਹਾ ਸੀ ਜਿਹੜੀ ਖਰੀਦੀ ਹੋਈ ਪੰਦਰਾਂ ਸੋਲਾਂ ਕਿੱਲੇ। ਉਹਦੇ ਸੰਬੰਧ ਵਿੱਚ ਪਹਿਲਾਂ ਦੋ ਬੰਦੇ ਉਹਦੇ ਨਾਲ ਹੀ ਸੀਗੇ, ਪਿਆਰਾ ਸਿੰਘ ਤੇ ਹੀਰਾ ਸਿੰਘ। ਅੱਜ ਕੱਲ੍ਹ ਇਹ ਇੱਕ ਦੂਜੇ ਨਾਲੋਂ ਵਿਖੜ ਗਏ ਆ। ਉਹ ਕਹਿੰਦਾ ਮੈਂ ਵਾਹੁਣੀ, ਉਹ ਕਹਿੰਦਾ ਮੈਂ ਵਾਹੁਣੀ। ਇਸ ਸੰਬੰਧ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਹੀ ਚੱਲਦੀ ਰਹੀ ਹੈ ਗੱਲਬਾਤ। ਪ੍ਰਸ਼ਾਸਨ ਦੇ ਕਿਸੇ ਵੀ ਪੱਖ ਨੂੰ ਇਹਨਾਂ ਨੇ ਜਾਂ ਮਤਲਬ ਪਾਰਟ ਨੂੰ ਨਹੀਂ ਦੱਸਿਆ, ਨਾ ਕੋਈ ਦਰਖਾਸਤ ਚੌਂਕੀ ਆ, ਨਾ ਥਾਣੇ ਤੇ ਨਾ ਹੀ ਵੀਡੀਓ।
ਸਰ, ਉਹ ਮ- ਮਤਲਬ ਕਿ ਇੱਕ ਧਿਰ ਜਿਹੜੀ ਦਾਖਲ ਹੋਈ ਆ ਉੱਥੇ, ਜਿਹੜੇ ਮਤਲਬ ਕਿ ਪੂਹਲਾ ਭਜਾਊ ਕਮੇਟੀ ਵਾਲੇ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹ ਕਹਿੰਦੇ ਆ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਗੋਲੀ ਚੱਲੀ ਆ ਤੇ ਵੱਡ ਫੱਟ ਹੋਈ ਆ।
ਉਹਨਾਂ ਨੇ ਇਹੋ ਜਿਹੀ ਕੋਈ ਗੱਲ ਨਹੀਂ, ਇਹ ਤੇ ਪਹਿਲਾਂ ਪਹਿਲਾਂ ਝਗੜਨ ਆਏ ਸੀਗੇ ਜਦੋਂ ਪੁਲਿਸ ਗਈ ਉੱਥੇ।
ਹੁਣ ਸਰ ਕੋਈ ਅਰੈਸਟ ਵਗੈਰਾ ਕੀਤਾ ਕੋਈ?
ਨਹੀਂ, ਅਜੇ ਨਹੀਂ, ਅਜੇ ਤਾਂ ਕਰ ਰਹੇ ਤਹਿਕੀਕਾਤ, ਮੁੱਦੇ ਵੈਰੀਫਿਕੇਸ਼ਨ ਕਰਕੇ ਪਰਚਾ ਦਿਆਂ ਫਿਰ ਕਰਾਂਗੇ।